ਮੈਨੂੰ ਇੱਕ ਮਾਈ ਦਾ ਫੋਨ ਆਇਆ, ਕਹਿੰਦੀ ਬਾਬਾ ਜੀ ਅਸੀਂ ਅਮਰੀਕਾ ਰਹਿੰਦੇ ਹਾਂ। ਮੈਂ ਕਿਹਾ ਬਹੁਤ ਚੰਗੀ ਗੱਲ। ਕਹਿੰਦੀ ਕਿਸੇ ਨੇ ਕੁਛ ਕੀਤਾ ਹੋਇਆ। ਮੈਂ ਕਿਹਾ ਤੁਹਾਡੇ ਘਰ 'ਚ? ਕਹਿੰਦੀ ਹਾਂਜੀ। ਮੈਂ ਤੁਹਾਨੂੰ ਕਿੱਦਾਂ ਪਤਾ ਹੈ? ਕਹਿੰਦੀ ਬਾਬਾ ਜੀ ਕੀਤਾ ਵੀ ਸਾਡੇ ਆਪਣਿਆਂ ਨੇ ਆ, ਮੇਰੀ ਜਠਾਣੀ ਤੇ ਇੱਕ ਨਨਾਣ ਇੰਡੀਆ ਰਹਿੰਦੇ, ਕਹਿੰਦੀ ਉਹ ਇੱਥੋਂ ਕਰੀ ਜਾਂਦੀਆਂ ਕੁਛ, ਕਰੀ ਜਾਂਦੀਆਂ। ਮੈਂ ਕਿਹਾ ਕੀ ਕਰਦੀਆਂ? ਕਹਿੰਦੀ ਵੀਰਵਾਰ ਸ਼ਨੀਵਾਰ ਫੋਨ ਕਰਦੀਆਂ, ਪਤਾ ਨਹੀਂ ਕੀ ਮੰਤਰ ਪੜ੍ਹਦੀਆਂ, ਸਾਡੇ ਘਰ ਲੜਾਈ ਹੋ ਜਾਂਦੀ ਹੈ। ਮੈਂ ਉਹਨੂੰ ਕਿਹਾ ਵੀ ਉਹ ਕਿੱਥੇ ਰਹਿੰਦੀ ਆ? ਕਹਿੰਦੀ ਉਹ ਤਾਂ ਇੱਥੇ ਮਾਲਪੁਰ ਰਹਿੰਦੀ ਆ। ਮੈਂ ਕਿਹਾ ਵੀ ਮਾਲਪੁਰ ਤੋਂ ਅਮਰੀਕਾ ਜਾਦੂ ਮੰਤਰ ਹੋ ਜਾਂਦਾ ਕੋਈ? ਤੀਹ ਚਾਲੀ ਲੱਖ ਰੁਪਈਆ ਲੱਗਦਾ ਅਮਰੀਕਾ ਜਾਣ ਨੂੰ। ਉਹਨੇ ਕਿਹੜਾ ਐਮਾਜ਼ੋਨ ਵਾਲਿਆਂ ਨਾਲ ਸੈਟਿੰਗ ਕੀਤੀ ਵੀ ਇੱਥੋਂ ਮੰਤਰ ਤੇਰੇ ਘਰ ਭੇਜਦੀ ਆ, ਜਦੇ ਲੜਾਈ ਹੋ ਪੈਂਦੀ। ਕਹਿੰਦੀ ਨਹੀਂ ਬਾਬਾ ਜੀ ਉਹਨੇ ਕੁਛ ਕੀਤਾ ਹੋਇਆ। ਮੈਂ ਕਿਹਾ ਵੀ ਕੁਛ ਨਹੀਂ ਕੀਤਾ ਹੋਇਆ, ਤੂੰ ਮੇਰੀ ਗੱਲ ਮੰਨ। ਕਹਿੰਦੀ ਬਾਬਾ ਜੀ ਦੱਸੋ। ਮੈਂ ਕਿਹਾ ਜਿੱਦਣ ਉਹਨਾਂ ਦਾ ਫੋਨ ਆਵੇ ਨਾ, ਪੰਦਰਾਂ ਮਿੰਟ ਮੂਲ ਮੰਤਰ ਕਰ ਲਿਆ ਕਰ। ਜਿੱਦਣ ਉਹਨਾਂ ਦਾ ਫੋਨ ਆਵੇ ਪੰਦਰਾਂ ਮਿੰਟ ਤੂੰ ਮੂਲ ਮੰਤਰ ਕਰ ਲਿਆ ਕਰ। ਕਹਿੰਦੀ ਬਾਬਾ ਜੀ ਫਿਰ ਠੀਕ ਹੋ ਜਾਊ? ਮੈਂ ਕਰਕੇ ਵੇਖੋ। ਅੱਛਾ, ਉਹਨੇ ਉਹ ਕੰਮ ਸ਼ੁਰੂ ਕਰਤਾ। ਜਿੱਦਣ ਉਹਦਾ ਫੋਨ ਆਉਂਦਾ ਉਦਣ ਹੀ ਉਹ ਪੰਦਰਾਂ ਮਿੰਟ ਮੂਲ ਮੰਤਰ, ਜਦੋਂ ਮੂਲ ਮੰਤਰ ਕਰਦੀ ਹੈ ਉਹਨੂੰ ਉਹ ਸਾਰੀਆਂ ਗੱਲਾਂ ਦਿਮਾਗ ਚੋਂ ਭੁੱਲ ਜਾਂਦੀਆਂ, ਮੇਰੇ ਘਰ ਵਾਲੇ ਨੂੰ ਚੱਕਤਾ ਹੋਣਾ, ਕੁਛ ਮੰਗਦੀਆਂ ਹੋਣੀਆਂ, ਸੁਨੇਹਾ ਲਾਇਆ ਹੋਣਾ। ਅੱਛਾ, ਨਾ ਵੀ ਕੁਛ ਮੰਗਿਆ ਹੋਵੇ ਤਾਂ ਵੀ ਫੋਨ ਤੋਂ ਬਾਅਦ ਲੈ ਡਿਮਾਂਡ ਪਾਤੀ ਹੋਣੀ ਕੋਈ, ਆਪੇ ਕਲੇਸ਼ ਸ਼ੁਰੂ। ਜਦੋਂ ਮੂਲ ਮੰਤਰ ਕਰਨ ਲੱਗ ਪਏ ਉਹਨੂੰ ਚੇਤਾ ਭੁੱਲਣ ਲੱਗ ਪਿਆ ਵੀ ਕੀ ਕਿਹਾ। ਆਪਣੇ ਆਪ ਹੀ ਕਹਿੰਦੀ ਬਾਬਾ ਜੀ ਹੁਣ ਤਾਂ ਕਹਿੰਦੀ ਮਹੀਨਾ ਕੁ ਹੋ ਗਿਆ, ਅਸਰ ਘਟ ਗਿਆ ਉਹਨਾਂ ਦੇ ਮੰਤਰ ਦਾ। ਮੈਂ ਕਿਹਾ ਮੰਤਰ ਪਹਿਲਾਂ ਵੀ ਨਹੀਂ ਸੀ ਕੋਈ, ਹੁਣ ਤੂੰ ਗੁਰੂ ਦੇ ਮੰਤਰ ਨਾਲ ਜੁੜ ਗਈ ਆ ਤਾਂ ਤੇਰੇ ਤੇ ਕਿਰਪਾ ਹੋ ਗਈ ਹੈ। ਦੇਖੋ ਕਿਸੇ ਦਾ ਕੋਈ ਮੰਤਰ ਨਹੀਂ ਚੱਲਦਾ, ਤੁਸੀਂ ਆਪਣੇ ਗੁਰੂ ਦਾ ਮੰਤਰ ਜਪੋ, ਸਤਨਾਮ ਸ੍ਰੀ Waheguru, ਤੁਹਾਡੇ ਤੇ ਕੋਈ ਮੰਤਰ ਚੱਲ ਹੀ ਨਹੀਂ ਸਕਦਾ। ਜਦੋਂ ਆਪਾਂ ਨਹੀਂ ਜਪਣਾ ਫਿਰ ਦੂਜਿਆਂ ਦੀਆਂ ਗੱਲਾਂ ਦਾ ਅਸਰ ਤਾਂ ਹੋਣਾ ਹੀ ਹੋਣਾ। ਆਪਣੇ ਘਰ ਵਿੱਚ ਨਾਮ ਜਪੋ।